ਫੁੱਲ ਰਿਕਾਰਡ ਆ ਸਾਰਿਆਂ ਦਾ ਵੀਰੇ।
ਤੇ ਜੇ ਕੋਈ ਵੀਰ ਹਨਾ ਆਪਣਾ ਕੋਈ ਕਮੈਂਟ ਵੀ ਕਰ ਦਿੰਦਾ ਵੀ ਇੰਨਾ ਮੱਝਾਂ ਦੁੱਧ ਦਿੰਦੀਆਂ ਵੇਖਾਂ ਨੀ, ਕਿਉਂਕਿ ਆਮ ਘਰਾਂ ਦੇ ਵਿੱਚ ਬਾਈ ਨਹੀਂ ਦਿੰਦੀਆਂ 12।
ਆਪਾਂ ਬਾਈ ਆਉਣ ਵਾਲੇ ਟਾਈਮ 'ਚ ਚਵਾਈ ਕਰਾਵਾਂਗੇ ਲਾਈਵ।
ਕਰਾਵਾਂਗੇ। ਤੇ ਜਿਹੜੇ ਵੀਰ ਕਹਿੰਦੇ ਆ ਵੀ 21, 22, 20 ਕਿਲੋ ਮੱਝਾਂ ਵਾਲੀਆਂ ਦਾ ਝੂਠ ਮਾਰ ਜਾਂਦੇ ਲੋਕ ਜਾਂ ਕਿਵੇਂ ਆ, ਉਹਨਾਂ ਦਾ ਤੁਹਾਨੂੰ ਆਪਾਂ ਰਿਕਾਰਡ ਕੰਡੇ ਤੇ ਦਿਖਾਵਾਂਗੇ ਵੀ ਆਮ ਘਰਾਂ ਦੇ ਵਿੱਚ ਵੀ ਮੱਝਾਂ ਇੰਨਾ ਦੁੱਧ ਦਿੰਦੀਆਂ ਜੇ ਤੁਹਾਡੀ ਸਾਂਭ ਹੈਗੀ ਆ। ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਜਿਹੜੇ ਤੁਹਾਨੂੰ ਨਗੀਨੇ ਦਿਖਾਉਣ ਲੱਗੇ ਆ, ਬਹੁਤ ਹੀ ਚੰਗੀਆਂ ਮੱਝਾਂ ਦਿਖਾਉਣ ਲੱਗੇ ਆ। ਤੇ ਇਹਨਾਂ ਦੇ ਵਿੱਚੋਂ ਬਾਈ ਹੁਣਾਂ ਨੇ ਜਿਹੜੀਆਂ ਦੋ ਮੱਝਾਂ ਸੇਲ ਕਰਨੀਆਂ, ਵੱਡੀ ਗੱਲ ਇਹ ਹੋਊਗੀ ਕਿ ਉਹਨਾਂ ਦਾ ਜਿਹੜਾ ਰੇਟ ਆਪਾਂ ਵੀਡੀਓ ਦੇ ਵਿੱਚ ਕਰਾਂਗੇ, ਵੀਡੀਓ ਦੇ ਵਿੱਚ ਰੇਟ ਕਰਾਂਗੇ। ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜੇ ਤੁਸੀਂ ਪਿੰਡਾਂ ਦੇ ਵਿੱਚ ਵੀ ਲੱਭਣ ਜਾਓਗੇ ਨਾ ਤਾਂ ਤੁਹਾਨੂੰ ਕਈ ਦਿਨ ਲੱਗ ਜਾਣਗੇ, ਪਰ ਇਹੋ ਜਿਹੇ ਨਗੀਨੇ ਨਹੀਂ ਤੁਸੀਂ ਲੱਭ ਸਕਦੇ। ਸਾਰੀਆਂ ਮੱਝਾਂ ਦੇ ਰਿਕਾਰਡ ਪੂਰੇ ਚੰਗੇ ਆ ਤੇ ਜਿਹੜੇ ਗਾਂਹ ਇਹਨਾਂ ਦੇ ਸੀਮਨ ਲੱਗੇ ਉਹਨਾਂ ਦੀ ਵੀ ਜਾਣਕਾਰੀ ਆਪਾਂ ਦੇਵਾਂਗੇ ਤੇ ਜਿਹੜੀਆਂ ਮੱਝਾਂ ਵਿਕਾਊ ਆ ਉਹਨਾਂ ਦੇ ਰੇਟ ਬਾਰੇ ਤੇ ਲੋਕੇਸ਼ਨ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਕੀ ਪਹਿਲਾਂ ਵੀਡੀਓ ਪਾਈ ਸੀ ਆਪਾਂ ਅੰਕਲ ਆਤਮਜੀਤ ਹੋਣਾਂ ਤੇ ਬਹੁਤ ਪਿਆਰ ਦਿੱਤਾ ਸੀ, ਕਿਉਂਕਿ ਇਹਨਾਂ ਕੋਲੇ ਨਗ ਬਹੁਤ ਚੰਗੇ ਸੀ। ਜੋ ਕਹਿਤਾ ਇਹਨਾਂ ਨੇ ਉਹ ਖਰਾ ਸੌਦਾ ਹੁੰਦਾ, ਇੱਕ ਖਰੇ ਸੋਨੇ ਵਾਲਾ ਬਲੈਕ ਗੋਲਡ ਵਾਲਾ ਕੰਮ ਆ। ਤੇ ਆਜੋ ਮਿੱਤਰੋ ਫਿਰ ਦੇਖਦੇ ਆ ਇਹਨਾਂ ਨਗੀਨਿਆਂ ਦੇ ਵਿੱਚੋਂ ਜਿਹੜੇ ਦੋ ਨਗੀਨੇ ਵਿਕਾਊ ਆ। ਬਾਈ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਪਹਿਲਾਂ ਤਾਂ ਬਾਈ ਜਿਹੜੀ ਆਪਣੀ ਪਿਛਲੀ ਵੀਡੀਓ ਪਾਈ ਸੀ ਯਾਰ, ਆਪਣੀ ਬਲੈਕ ਗੋਲਡ ਸੀ, ਇੱਕ ਚੰਗੀ ਮੱਝ ਸੀ ਜਿਹੜੀ, ਉਹਦਾ ਕਿਵੇਂ ਰਿਕਾਰਡ ਰਿਹਾ ਤੇ ਕਿਵੇਂ ਵੀਡੀਓ ਦਾ?
ਵੀਰੇ ਬਹੁਤ ਲੋਕਾਂ ਨੇ ਪਿਆਰ ਦਿੱਤਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ ਦਿੱਤਾ।
ਹਾਂ, ਨਹੀਂ ਮਿਹਨਤ ਵੀ ਅੰਕਲ ਹੋਣਾਂ ਦੀ ਬਹੁਤ ਆ, ਸੇਵਾ, ਤੇ ਤਾਂ ਕਰਕੇ ਆਪਣੇ ਜਿਹੜੇ ਦਰਸ਼ਕਾਂ ਨੂੰ ਬਹੁਤ ਪਸੰਦ ਆ। ਤੇ ਹੁਣ ਜਿਹੜੇ ਆਪਣੇ ਕੋਲੇ ਇਸ ਟਾਈਮ ਫਾਰਮ ਦੇ ਉੱਤੇ ਕਿੰਨੇ ਜਿਹੜੀਆਂ ਮੱਝਾਂ ਉਹ ਵਿਕਾਊ ਆ?
ਆਪਣੇ ਕੋਲੇ ਵੀਰੇ ਅੱਜ ਦੋ ਨਗ ਵਿਕਾਊ ਆ।
ਦੋ?
ਹਾਂਜੀ।
ਦੋਨੇ ਝੋਟੀਆਂ?
ਦੋਨੇ ਝੋਟੀਆਂ, ਦੂਜੇ ਸੂਏ।
ਦੂਜੇ ਦੂਜੇ ਸੂਏ ਹਨਾ? ਹਾਂ, ਚੰਗੇ ਦੁੱਧ ਰਿਕਾਰਡ ਵਾਲੀਆਂ। ਪਹਿਲੇ ਉਹਨਾਂ ਨੇ ਸੂਏ ਕੀ ਦੁੱਧ ਦਿੱਤਾ ਉਹ ਵੀ ਆਪਾਂ ਬਾਈ ਉਹਨਾਂ ਤੋਂ ਪੁੱਛਾਂਗੇ। ਮੇਨ ਗੱਲ ਆ ਬਾਈ, ਰੇਟ ਆਪਾਂ ਵੀਡੀਓ 'ਚ ਹੀ ਕਰਾਂਗੇ ਨਾ ਜੀ?
ਵੀਡੀਓ 'ਚ ਹੀ ਕਰਾਂਗੇ।
ਹਾਂ, ਰੇਟ ਵੀ ਆਪਾਂ ਵੀਡੀਓ 'ਚ ਕਰਾਂਗੇ। ਤੇ ਪਹਿਲਾਂ ਬਾਈ ਆਹ ਜਿਹੜੀ ਆਪਣੀ ਝੋਟੀ ਆ, ਦੂਜੇ ਸੂਏ ਹੀ ਇਹ?
ਦੂਜੇ ਸੂਏ ਵੀਰੇ, ਪਿਓਰ ਦੂਜੇ ਸੂਏ ਆ।
ਦੂਜੇ ਸੂਏ। ਠੀਕ ਹੈ ਜੀ। ਇਹ ਆਪਣੇ ਪਹਿਲਾ ਸੂਆ ਘਰੇ ਹੀ ਸੀ ਇੱਥੇ?
ਘਰੇ ਘਰੇ ਘਰੇ।
ਹਾਂਜੀ। ਤੇ ਇਹਦਾ ਕੀ ਰਿਕਾਰਡ ਰਿਹਾ ਬਾਈ ਦੁੱਧ ਦਾ ਪਹਿਲੇ ਸੂਏ?
ਪਹਿਲੇ ਸੂਏ ਵੀਰੇ ਆਪਣੇ ਕੋਲੇ 13 ਕਿਲੋ ਦੁੱਧ ਦਿੱਤਾ
ਹੁਣ ਕਿੰਨੇ ਦਿਨ ਬਾਕੀ ਇਹਦੇ ਸੂਣ 'ਚ?
ਵੀਰੇ, ਕੱਲ ਨੂੰ ਦਿਨ ਪੂਰੇ ਹੋਏ ਆ।
ਠੀਕ ਹੈ ਜੀ, ਕੱਲ੍ਹ ਨੂੰ ਦਿਨ ਪੂਰੇ ਹੋਣੇ ਜੀ।
ਹਾਂਜੀ।
ਹਜੇ ਲੈ ਜੂ ਫਿਰ ਤਾਂ, ਪੁੜੇ ਪੜੇ ਤੋੜੇ ਨਹੀਂ ਹਨਾ?
ਹਾਂ ਹਾਂ, ਹਜੇ ਦਿਨ ਲੈ ਜੂ ਵੀਰੇ, 5-4 ਦਿਨ ਲੈ ਜੂ।
ਹਾਂ, ਅੱਜ ਤਰੀਕ ਕਿੰਨੀ ਆ?
ਅੱਜ ਤਰੀਕ ਹੋ ਗਈ ਵੀਰੇ 16 ਹੋ ਗਈ।
ਹਾਂ, 17 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਮਿੱਤਰੋ। ਹਜੇ ਪੁੜੇ ਪੜੇ ਤੋੜੇ ਨਹੀਂ, ਮੱਝ ਸੌਖੀ ਖੜੀ ਆ, ਲੈ ਜੂਗੀ ਦਿਨ। ਤੇ ਕਿੰਨਾ ਦੁੱਧ ਦਿੱਤਾ ਵੀਰੇ ਇਹਨੇ?
13 ਕਿਲੋ ਦਿੱਤਾ ਵੀਰੇ ਪਹਿਲੇ ਸੂਏ ਪੂਰਾ ਵੀਰੇ।
13 ਕਿਲੋ ਪੂਰਾ ਕੰਡੇ ਦੀ ਚਵਾਈ ਹਨਾ, ਖੁੱਡੇ ਦਾ ਕੰਡਾ।
ਕੰਡੇ ਤੇ ਚੜਦਾ ਆਪਣਾ ਡੇਲੀ ਸੁਬਾਹ ਸ਼ਾਮ
ਠੀਕ ਆ, ਕੰਡੇ ਤੇ ਚੜਦਾ ਦੁੱਧ ਹਨਾ। ਤੇ ਆਪ ਇਹ ਕਿਹੜੇ ਟੀਕੇ ਟੂਕੇ ਦੀ ਵੀਰੇ ਪਤਾ ਇਹਦਾ?
ਵੀਰੇ। ਆਪਣੇ ਮੱਝਾਂ ਲਿਆਂਦੀ ਸੀ ਆਪਾਂ ਹਰਿਆਣੇ ਚੋਂ, ਉਹਨਾਂ ਦੇ ਮਗਰ ਆਈਆਂ ਹੋਈਆਂ ਕੱਟੀਆਂ।
ਠੀਕ ਆ। ਤੇ ਉਦੋਂ ਜਦੋਂ ਤੁਸੀਂ ਸਾਰੀਆਂ ਹੀ ਮੱਝ ਫਾਰਮ ਪਾਇਆ।
ਹਾਂ, ਗਾਂ ਆਪਾਂ ਨੂੰ ਪਤਾ ਕਿਹੜਾ ਲੱਗਿਆ ਇਹਨਾਂ ਦੇ।
ਹੁਣ ਗਾਂ ਇਹਦੇ ਕਿਹੜਾ ਸੀਮਨ ਲੱਗਿਆ?
ਆਪਣੇ ਕੋਲੇ ਵੀਰੇ ਸਾਹਣ ਆਪਣੇ ਕੋਲ ਕੋਹੀਨੂਰ ਦਾ ਘਰ ਦਾ।
ਕੋਹੇ ਨੂਰ ਦਾ।
ਇਹ ਘਰੋਂ ਪਹਿਲੀ ਮੱਝ ਆਪਾਂ ਕ੍ਰਾਸ ਕਰਾਈ।
ਹਾਂ, ਬਹੁਤ ਚੰਗਾ ਸਾਹਨ ਆ ਹਨਾ ਉਹ ਸਕੀਨ।
ਜੇ ਕੋਈ ਮੇਰਾ ਵੀਰ ਜਿਹੜਾ ਲੈ ਕੇ ਜਾਊਗਾ, ਜੇ ਇਹਨੇ ਕੱਟੀ ਦਿੱਤੀ ਤਾਂ ਕੋਈ ਸੇਲ ਕਰਨਾ ਚਾਹੂਗਾ ਤਾਂ ਆਪਾਂ ਮੁੱਲ ਭਰ ਕੇ ਲਵਾਂਗੇ।
ਲੈ ਵੀ ਵੱਡੀਆਂ ਆਫਰਾਂ ਮਿੱਤਰੋ, ਕਿਉਂਕਿ ਇਹ ਜਿਹੜਾ ਸਾਹਨ ਆ ਬਾਈ ਉਹਨਾਂ ਦਾ ਆਪਦਾ ਘਰੇ ਪਾਲਿਆ ਹੋਇਆ। ਤੇ ਬਾਈ ਇਹ ਕੋਹੇ ਨੂਰ ਤੇ ਇਹਦਾ ਬਾਪ ਆ ਤੇ ਮਾਂ ਇਹਦੀ ਸਾਹਨ ਦੀ।
ਮਾਂ ਵੀਰੇ ਆਪਣੇ ਘਰ ਦੀ ਝੋਟੀ ਸੀਗੀ, ਝੋਟੀ ਆਪਣੇ ਘਰੇ ਮਰ ਗਈ ਸੀਗੀ ਵੀਰੇ, ਤੇ ਇਹ ਪਹਿਲੇ ਸੂਏ ਦਾ ਆਪਣੇ ਕੋਲ ਬੱਚਾ ਸੀਗਾ, ਉਹ ਆਪਾਂ ਘਰ ਦੀ ਪਾਲੀ ਸੀ।
ਅੱਛਾ, ਠੀਕ ਆ, ਠੀਕ ਆ, ਠੀਕ ਆ। ਜਾਣੀ ਦੀ ਉਹਦੀ ਮਾਂ ਦਾ ਵੀ ਚੰਗਾ ਰਿਕਾਰਡ ਸੀ, ਕਿਉਂਕਿ ਬਾਈ ਉਹਨਾਂ ਨੇ ਰਿਕਾਰਡ ਹੀ ਪੈਦਾ ਕਰਨੇ ਮੱਝਾਂ ਦੇ ਵਿੱਚ, ਤੇ ਤਾਂ ਕਰਕੇ ਵੀ ਜੇ ਕੱਟੀ ਦਿੰਦੀ ਆ ਦਰਸ਼ਕੋ ਇਹ ਮੱਝ, ਤੇ ਬਾਈ ਹੁਣੀ ਕਹਿੰਦੇ ਵੀ ਇਹ ਜਿਹੜੀ ਕੱਟੀ ਆ ਅਸੀਂ ਇਹਦੀ ਖਰੀਦ ਸਕਦੇ ਆ, ਤੇ ਵੀ ਕਿਉਂਕਿ ਉਹਨਾਂ ਦੇ ਸਾਹਨ ਦੀ ਆ। ਤੇ ਬਾਈ ਇਹਦਾ ਫਿਰ ਹੁਣ ਆਪਣੇ ਨਾਲ ਦੋ ਮੱਝਾਂ ਦਿਖਾਉਣੀਆਂ, ਪਹਿਲਾਂ ਵਾਲੀ ਦਾ ਨਾਂ ਨੂੰ ਹੈਗਾ ਕੁਛ ਵੀ ਇਹਦਾ ਨਾਂ, ਤੇ ਜੇ ਪੁੱਛਣਗੇ ਵੀ ਕਿਹੜੀ ਦੂਜੇ ਦੋਨੇ ਦੂਜੇ ਸੂਏ ਆਏ, ਤਾਂ ਫਿਰ ਜੇ ਦਰਸ਼ਕ ਪੁੱਛਣਗੇ ਬਾਈ ਕਿਹੜੀ ਆ?
ਹਾਂਜੀ, ਇਹਦਾ ਵੀਰੇ ਆਪਾਂ ਇੱਕ ਨੰਬਰ ਰੱਖ ਲਾਂਗੇ ਵੀਡੀਓ 'ਚ।
ਇੱਕ ਨੰਬਰ ਹਨਾ ਵੀ ਇਹਦੇ ਦਿਨ ਜਾਣੀ ਕਿ 17 ਤਰੀਕ ਨੂੰ, ਕੱਲ੍ਹ ਨੂੰ ਪੂਰੇ 17 ਤਰੀਕ ਨੂੰ।
ਹਾਂ, ਇੱਕ ਨੰਬਰ। ਹਾਂ ਚੱਲ ਬਈ, ਕੱਲ ਨੂੰ ਪੂਰੇ ਆ ਦੇਣ ਉੱਤੇ ਲੈ ਜੂਗੀ।
ਹਾਂ, ਦੂਜੇ ਸੂਏ ਆ। ਤੇ ਜਿਹੜੀ ਹੁਣ ਆਪਣੀ ਦੂਜੀ ਝੋਟੀ ਆ ਬਾਈ, ਉਹਦੇ ਬਾਰੇ ਵੀ ਆਪਾਂ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਵੀ ਦੂਜੀ ਝੋਟੀ।
ਹਾਂਜੀ ਬਾਈ ਜ਼ਰੂਰ। ਬਾਰੇ
ਆ ਮਿੱਤਰੋ ਜਿਹੜਾ ਦੂਜਾ ਨਗੀਨਾ ਵਾ ਬਾਈ ਹੁਣਾਂ ਕੋਲੇ ਜਿਹੜਾ ਸੇਲ ਆ, ਲੈ ਵੀ ਕਰਮਾਂ ਵਾਲੀ, ਇਹ ਵੀ ਲੇਵਾ ਲੂਆ ਪੂਰਾ ਤਿਆਰ ਕਰੀ ਫਿਰਦੀ ਆ। ਤੇ ਇਹਦੇ ਬਾਈ ਕਿੰਨੇ ਦਿਨ ਬਾਕੀ ਆ?
ਇਹਦੇ ਵੀਰੇ ਦਿਨ ਰਹਿ ਗਏ ਆ 22 ਤਰੀਕ ਨੂੰ ਦਿਨ ਪੂਰੇ।
ਅੱਛਾ, ਇਹਦੇ 22 ਤਰੀਕ ਨੂੰ ਪੂਰੇ ਆ। ਤਿਆਰ ਤੂਰ ਬਹੁਤ ਸੋਹਣੀ ਹੁੰਦੀ ਆਉਂਦੀ ਹਨਾ ਇਹ।
8 ਮਹੀਨੇ ਦੁੱਧ ਦਿੰਦੀ ਆ ਬਾਈ, 8 ਮਹੀਨੇ ਲੰਮਾ ਟਾਈਮ ਦੁੱਧ ਦਿੰਦੀ ਆ, ਆਪਣੇ ਕੋਲੇ ਲੰਮਾ ਟਾਈਮ ਦੁੱਧ ਦਿੱਤਾ ਪੂਰੀ ਵੀਰੇ ਫੁੱਲ।
8 ਮਹੀਨੇ, ਵਾਹ ਜੀ ਵਾਹ। ਠੰਡੀ ਸੀ, ਲੰਮਾ ਟਾਈਮ, ਠੰਡੀ ਸੀਲ ਪੂਰੀ ਆ, ਸਿੰਗਾ ਸੁੰਗਾ ਦੀ ਬਹੁਤ ਸ਼ੌਕੀਨ ਹੈ ਨਾ। ਤੇ ਇਹ ਵੀ ਆਪਣੀ ਜਾਣੀ ਘਰ ਦੀ ਝੋਟੀ ਆ, ਦੂਜੇ ਸੂਏ, ਦੋਨੇ ਦੂਜੇ ਸੂਏ ਉਹਦਾ ਹਨਾ।
ਹਾਂ ਵੀਰੇ, ਦੂਜੇ ਸੂਏ ਆ ਵੀ, ਪਿਓਰ ਦੂਜੇ ਸੂਏ ਬਾਈ।
ਹਾਂ, ਤੇ ਇਹਦਾ ਕਿੰਨਾ ਦੁੱਧ ਸੀਗਾ ਬਾਈ?
ਇਹਨੇ ਬਾਈ ਆਪਣੇ ਕੋਲੇ ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ।
14 ਕਿੱਲੋ। ਸਾਰੇ ਜਣੇ ਦੀ ਚੰਗੇ ਹੀ ਪਸ਼ੂ ਆ ਤੁਹਾਡੇ ਕੋਲੇ, ਰਿਕਾਰਡ ਵਾਲੇ ਹੀ ਆ ਸਾਰੇ।
ਹਾਂ, ਕਿਲੋ ਦਿੱਤਾ, ਫੁੱਲ ਰਿਕਾਰਡ ਆ ਸਾਰਿਆਂ ਦਾ ਵੀਰੇ।
ਤੇ ਜੇ ਕੋਈ ਵੀਰ ਹਨਾ ਆਪਣਾ ਕੋਈ ਕਮੈਂਟ ਵੀ ਕਰ ਦਿੰਦਾ ਵੀ ਇੰਨਾ ਮੱਝਾਂ ਦੁੱਧ ਦਿੰਦੀਆਂ ਵੇਖਾਂ ਨੀ, ਕਿਉਂਕਿ ਆਮ ਘਰਾਂ ਦੇ ਵਿੱਚ ਬਾਈ ਨਹੀਂ ਦਿੰਦੀਆਂ 12 ਕਿੱਲੋ, 11 12 ਇੱਥੇ ਕੀ ਦਿੰਦੀਆਂ।
ਆਪਾਂ ਬਾਈ ਆਉਣ ਵਾਲੇ ਟਾਈਮ 'ਚ ਚਵਾਈ ਕਰਾਵਾਂਗੇ ਲਾਈਵ, ਜਿਵੇਂ ਗਾਂ ਮੱਝਾਂ ਨੇ ਜਿਹੜੀਆਂ ਨੇ ਸੂਣਾ ਆਪਣੇ ਕੋਲੇ 21 22 ਕਿਲੋ ਵਾਲੀਆਂ ਜਿਹੜੀਆਂ ਵੀ ਆ, ਅੱਗੇ ਆਪਾਂ ਕਦੇ ਕਰਾਈ ਨਹੀਂ, ਐਤਕੀ ਕਰਾਵਾਂਗੇ।
ਹੂੰ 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 ਹੂੰ। ਮਿੱਤਰੋ ਬਾਈ ਉਹਨਾਂ ਨੇ ਜਿਹੜੀ ਗੱਲ ਕਹੀ ਆ ਨਾ, ਤੁਸੀਂ ਵੀਡੀਓ ਤਾਂ ਸ਼ੇਅਰ ਕਰਨੀ ਕਰਨੀ ਆ ਤੇ ਪੇਜ ਆਪਣਾ ਫੋਲੋ ਕਰ ਲਿਓ, ਕਿਉਂਕਿ ਆਉਣ ਵਾਲੇ ਦਿਨਾਂ 'ਚ ਜਦੋਂ ਮੱਝਾਂ ਦਾ ਸੂਆ ਪਊਗਾ ਆਪਾਂ ਇਸੇ ਪੇਜ ਤੇ ਮੱਝਾਂ ਦੀ ਚਵਾਈ ਕਰਾਵਾਂਗੇ। ਤੇ ਜਿਹੜੇ ਵੀਰ ਕਹਿੰਦੇ ਆ ਵੀ 21 22 20 ਕਿਲੋ ਮੱਝਾਂ ਵਾਲੀਆਂ ਦਾ ਝੂਠ ਮਾਰ ਜਾਂਦੇ ਲੋਕ ਜਾਂ ਕਿਵੇਂ ਆ, ਉਹਨਾਂ ਦਾ ਤੁਹਾਨੂੰ ਆਪਾਂ ਰਿਕਾਰਡ ਕੰਡੇ ਤੇ ਦਿਖਾਵਾਂਗੇ ਵੀ ਆਮ ਘਰਾਂ ਦੇ ਵਿੱਚ ਵੀ ਮੱਝਾਂ ਇੰਨਾ ਦੁੱਧ ਦਿੰਦੀਆਂ ਜੇ ਤੁਹਾਡੀ ਸਾਂਭ ਹੈਗੀ ਆ। ਨਸਲ ਤੇ ਕੰਮ ਕੀਤਾ, ਇੱਕ ਬਰੀਡ ਤੇ ਕੰਮ ਕੀਤਾ। ਇਹਦੇ ਬਾਈ ਕਿਹੜਾ ਟੀਕਾ ਧਰਿਆ ਗਾ?
ਇਹਦੇ ਵੀਰੇ ਪ੍ਰੀਖਿਅਤ ਭਰਿਆ ਹੋਇਆ ABC ਦਾ।
ਅੱਛਾ ਅੱਛਾ, ਠੀਕ ਆ, ਚੰਗਾ ਹੀ ਆ ਜਾਣੀ ਦੀ ਹਨਾ, ਪੂਰਾ ਹੀ ਚੰਗਾ ਬਾਈ।
ਹਾਂਜੀ, ਪੂਰਾ ਵੀਰੇ ਫੁੱਲ ਚੰਗਾ।
ਤੇ ਕਿਉਂਕਿ ਸਾਰਿਆਂ ਦੇ ਅਲੱਗ-ਅਲੱਗ ਹੀ ਭਰੇ ਆ ਬਾਈ, ਉਹਨਾਂ ਨੇ ਬ੍ਰਾਂਡ ਹੀ ਤਿਆਰ ਕੀਤੇ ਪਏ ਆ ਇੱਕ। ਤੇ ਹੁਣ ਬਾਈ ਆਪਾਂ ਨਾ ਇਹਨਾਂ ਦੇ ਰੇਟ ਦੀ ਗੱਲ ਕਰੀਏ ਦੋਨਾਂ ਦੀ, ਇੱਕ ਨੰਬਰ ਵਾਲੀ ਸੀ ਤੇ ਆ ਦੋ ਨੰਬਰ ਵਾਲੀ।
ਹਾਂਜੀ ਹਾਂਜੀ, ਇਹ ਦੋ
ਪਹਿਲਾਂ ਦੋ ਨੰਬਰ ਵਾਲੀ ਦਾ ਹੀ ਰੇਟ ਦੱਸ ਦੇ ਕੀ ਰੱਖਿਆ ਇਹਦਾ ਆਪਾਂ।
ਇਹਦਾ ਵੀਰੇ 180 ਕਰਾਂਗੇ ਆਪਾਂ।
180?
ਹਾਂ।
ਠੀਕ ਆ ਜੀ, 180 ਮਿੱਤਰੋ ਮੁੱਲ ਹੈ ਇਹਦਾ, ਜਿਹੜੀ 2 ਨੰਬਰ ਵਾਲੀ ਝੋਟੀ ਆ ਇਹ। ਤੇ ਆਪਣੀ 1 ਨੰਬਰ ਵਾਲੀ ਝੋਟੀ ਦਾ ਵੀਰੇ ਰੇਟ?
ਉਹਦਾ 170 ਕਰਾਂਗੇ।
ਉਹਦਾ 170 ਆ।
ਹਾਂਜੀ।
1 ਨੰਬਰ ਵਾਲੀ ਦਾ 170 ਤੇ ਇਹਦਾ 180 ਆ। ਵੀਰੇ ਆਪਦਾ ਫੋਨ ਨੰਬਰ ਤੇ ਬਾਈ ਜੀ ਹੁਣਾਂ ਦਾ ਨਾਂ ਤੇ ਲੋਕੇਸ਼ਨ ਜ਼ਰੂਰ ਇੱਕ ਵਾਰੀ ਦਰਸ਼ਕਾਂ ਨੂੰ ਦੱਸ ਦਿਓ ਜੀ।
ਹਾਂਜੀ ਵੀਰੇ, ਪਿੰਡ ਆਪਣਾ ਹੈਗਾ ਵੀਰੇ ਕੌਂਕੇ ਕਲਾਂ।
ਹਾਂਜੀ।
ਜ਼ਿਲ੍ਹਾ ਲੁਧਿਆਣਾ।
ਹਾਂਜੀ।
ਤਹਿਸੀਲ ਆਪਾਂ ਨੂੰ ਜਗਰਾਉਂ ਪੈਂਦੀ ਆ।
ਠੀਕ ਹੈ ਜੀ।
ਆਪਣਾ ਵੀਰੇ ਆਪਣਾ ਡੱਲੇ ਵਾਲੇ ਅੱਡੇ ਤੋਂ ਜਿਹਦਾ ਜਿਹਤੋਂ ਮਰਜ਼ੀ ਪੁੱਛ ਕੇ ਆ ਜਾਓ ਆਪਣਾ ਘਰ।
ਹਾਂਜੀ।
ਡੱਲੇ ਵਾਲੇ ਅੱਡੇ, ਸਰਦਾਰ ਆਤਮਜੀਤ ਸਿੰਘ, ਸਰਦਾਰ ਹਰਦੀਪ ਸਿੰਘ।
ਹੂੰ। ਹੂੰ।
ਤੇ
ਫੋਨ ਨੰਬਰ ਬੋਲ ਦਿਓ ਵੀਰੇ ਇੱਕ ਵਾਰੀ।
ਫੋਨ ਨੰਬਰ ਹੈਗਾ ਵੀਰੇ ਆਪਣਾ 73556 26950।
ਹੂੰ। ਹੂੰ।
ਇੱਕ ਮਾਮਾ ਜੀ ਦਾ ਨੰਬਰ ਹੈਗਾ ਆਪਣਾ 99884 93663।
ਹੂੰ। ਮਾਣ ਤਾਨ ਤਾਂ ਕਰ ਦੋਗੇ ਨਾ ਵੀਰੇ?
ਹਾਂ ਵੀਰੇ, ਮਾਨਦਾਨ ਕਰਦਾ।
ਦੋ ਮੱਝਾਂ ਬਾਈ ਜੀ ਆਪਣੇ ਫਾਰਮ ਦੇ ਉੱਤੇ ਬਾਈ ਹੁਣਾਂ ਦੇ ਸੇਲ ਆ, ਤੇ ਕਰ ਲਿਓ ਫੋਨ ਕਰਾਂ ਦੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਚੰਗੇ ਨਗ ਜਿਹੜੇ ਤੁਹਾਨੂੰ ਬਾਈ ਵੀਡੀਓ ਤੇ ਹੀ ਮਿਲਣੇ ਹੁੰਦੇ ਆ। ਆਮ ਘਰਾਂ ਦੇ ਵਿੱਚ ਆਪਾਂ ਪਿੰਡ ਪਿੰਡ ਕਿੱਥੇ ਜਾਵਾਂਗੇ, ਕਈ ਵਾਰੀ ਨਹੀਂ ਮਿਲਦੇ ਹਨਾ ਨਗ। ਤੇ ਪੇਜ ਨੂੰ ਫੋਲੋ ਕਰ ਲਿਓ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤੋ।